ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਸਾਡੀ ਵੀਡੀਓ ਦਾ ਟਾਈਟਲ ਦੇਖ ਲਿਆ ਹੋਏਗਾ, ਸੇਲ ਸੇਲ ਸੇਲ। ਅੱਜ ਆਪਾਂ ਤੁਹਾਡੇ ਲਈ ਦੀਵਾਲੀ ਦੀ ਸੇਲ ਲੈ ਕੇ ਆਏ ਹਾਂ ਤੇ ਅੱਜ ਤੁਹਾਡੇ ਨਾਲ ਜਿਹੜੇ ਸੂਟ ਅਸੀਂ ਸ਼ੇਅਰ ਕਰਾਂਗੇ, ਉਹਨਾਂ ਤੇ ਅਸੀਂ ਪੰਜ ਸੌ ਡਿਸਕਾਊਂਟ ਦੇਵਾਂਗੇ। ਠੀਕ ਆ ਜੀ, ਇਹਨੂੰ ਤੁਸੀਂ ਦੀਵਾਲੀ ਡਿਸਕਾਊਂਟ ਸਮਝ ਸਕਦੇ ਹੋ ਤੇ ਇਹ ਤੁਸੀਂ ਆਲ ਓਵਰ ਇੰਡੀਆ ਜਿੱਥੇ ਮਰਜ਼ੀ ਮੰਗਵਾ ਸਕਦੇ ਹੋ ਤੇ ਇਹ ਅਨਸਟਿਚ ਰਹਿਣਗੇ ਤੇ ਇਹਨਾਂ ਨੂੰ ਕੋਈ ਵੀ ਜਿਵੇਂ ਮਤਲਬ ਸਟਿਚਿੰਗ ਨਹੀਂ ਆ, ਬਿਲਕੁਲ ਅਨਸਟਿਚ ਨੇ ਤੇ ਤੁਸੀਂ ਮੰਗਵਾ ਕੇ ਆਪਣੇ ਟੇਲਰ ਕੋਲ ਸਟਿਚ ਕਰਵਾ ਸਕਦੇ ਹੋ, ਸਾਡੇ ਕੋਲੋਂ ਵੀ ਸਟਿਚ ਕਰਵਾ ਸਕਦੇ ਹੋ। ਠੀਕ ਹੈ, ਤੇ ਆਲ ਓਵਰ ਇੰਡੀਆ ਜਿਹੜੀ ਇਹਦੀ ਸ਼ਿਪਿੰਗ ਫ੍ਰੀ ਰਹੇਗੀ। ਹਾਂ, ਤੁਸੀਂ ਬਾਹਰ ਮੰਗਵਾਉਂਦੇ ਹੋ ਤੇ ਤੁਹਾਨੂੰ ਚਾਰਜੇਸ ਪੇ ਕਰਨੇ ਪੈਣਗੇ ਸ਼ਿਪਿੰਗ ਦੇ। ਤੇ ਸਟਾਰਟ ਕਰਦੇ ਹਾਂ ਆਪਾਂ ਆਪਣਾ ਵੀਡੀਓ। ਸਾਡਾ ਸਭ ਤੋਂ ਪਹਿਲਾ ਸੂਟ ਆ ਜੀ, ਬਲੈਕ ਕਲਰ ਦਾ ਇਹ ਸੂਟ ਰਹੇਗਾ। ਬਲੈਕ ਕਲਰ ਦਾ ਇਹ ਸੂਟ ਰਹੇਗਾ। ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ, ਮੇਰੀਆਂ ਜਿਹੜੀਆਂ ਭੈਣਾਂ ਨੇ ਨਹੀਂ ਦੇਖਿਆ। ਇਹ ਨੈਕ ਆਏਗਾ ਜੀ, ਬਹੁਤ ਹੀ ਪਿਆਰਾ। ਇਹ ਬਹੁਤ ਹੀ ਸੋਹਣਾ ਚੰਦੇਰੀ ਸਿਲਕ ਦਾ ਜਿਹੜਾ ਇਹ ਸੂਟ ਆ, ਇਹ ਨੈਕ ਆਏਗਾ ਔਰ ਇਹ ਨੀਚੇ ਘੇਰੇ ਤੇ ਆਏਗਾ। ਬਹੁਤ ਸੋਹਣਾ ਇਹ ਜਿਹੜਾ ਸੈਲਫ ਵੀਵਿੰਗ ਫੈਬਰਿਕ ਹੁੰਦਾ ਆ, ਆ ਤੁਸੀਂ ਜਿਵੇਂ ਇਹ ਸੈਲਫ ਵੀਵਿੰਗ ਬਣਿਆ ਹੋਇਆ ਹੈ, ਦੇਖੋ ਨੀਚੇ ਤੁਹਾਨੂੰ ਪਤਾ ਚੱਲੇਗਾ। ਠੀਕ ਆ, ਬਹੁਤ ਹੀ ਸੋਹਣਾ ਸੂਟ ਆ, ਬਹੁਤ ਹੀ ਵਧੀਆ ਫੈਬਰਿਕ ਆ। ਇਹ ਨਹੀਂ ਹੈ ਕਿ ਮਾੜਾ ਜਿਹਾ ਫੈਬਰਿਕ ਹੈ। ਮੈਂ ਤੁਹਾਨੂੰ ਕੋਲੋਂ ਦਿਖਾ ਦਿਆਂ। ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਤੇ ਬਹੁਤ ਸੋਹਣਾ ਘੇਰੇ ਦਾ ਡਿਜ਼ਾਈਨ। ਠੀਕ ਆ ਜੀ, ਇਹਦੇ ਨਾਲ ਜਿਹੜਾ ਬਹੁਤ ਹੀ ਸੋਹਣਾ ਦੁਪੱਟਾ ਆ ਜੀ, ਬਲੈਕ ਕਲਰ ਰਹੇਗਾ। ਬਹੁਤ ਸੋਹਣਾ ਪੂਰਾ ਫੁੱਲ ਵੀਵਿੰਗ ਵਾਲਾ ਇਹਦੇ ਨਾਲ ਜਿਹੜਾ ਆ ਉਹ ਦੁਪੱਟਾ ਰਹੇਗਾ ਜੀ। ਠੀਕ ਆ ਜੀ, ਬਹੁਤ ਸੋਹਣਾ ਸੂਟ ਆ ਜੀ। ਪ੍ਰਾਈਸ ਓਨਲੀ ਚਾਰ ਹਜ਼ਾਰ। ਠੀਕ ਆ ਜੀ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਠੀਕ ਆ ਜੀ, ਹਾਂਜੀ, ਤੇ ਪਲੇਨ ਇਹਦੇ ਨਾਲ ਬਲੈਕ ਬਾਟਮ ਰਹੇਗੀ ਜੀ। ਹਾਂਜੀ, ਬਾਟਮ ਵੀ ਚੈੱਕ ਕਰ ਲਓ, ਬਹੁਤ ਸੋਹਣੀ ਇਹਦੇ ਨਾਲ ਪਲੇਨ ਬਾਟਮ ਰਹੇਗੀ। ਠੀਕ ਆ ਜੀ, ਨੈਕਸਟ ਵੀ ਜਿਹੜਾ ਆ ਉਹ ਬਲੈਕ ਹੀ ਰਹੇਗਾ, ਬਲੈਕ ਔਰ ਵਾਈਟ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ ਜੀ। ਇਹਦਾ ਜਿਹੜਾ ਫੈਬਰਿਕ ਹੈ ਉਹ ਕਰੇਪ ਰਹੇਗਾ ਜੀ। ਬਹੁਤ ਸੋਹਣਾ ਕਰੇਪ ਦਾ ਫੈਬਰਿਕ ਆ, ਬਹੁਤ ਸੋਹਣਾ ਪ੍ਰਿੰਟ ਆ। ਦੇਖੋ ਕੋਲੋਂ, ਬਹੁਤ ਸੋਹਣਾ ਪ੍ਰਿੰਟ, ਖੁੱਲੇ ਘੇਰੇ ਵਾਲਾ, ਜਿਵੇਂ ਮਰਜ਼ੀ ਤੁਸੀਂ ਇਹ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਆ ਜੀ। ਠੀਕ ਆ ਜੀ, ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ ਜੀ। ਪਿਓਰ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੇਗਾ ਜੀ। ਠੀਕ ਆ ਜੀ। ਬਹੁਤ ਹੀ ਸੋਹਣਾ ਸੂਟ ਹੈ ਜੀ, ਇਹ ਵੀ ਬਹੁਤ ਸੋਹਣਾ ਸੂਟ। ਠੀਕ ਆ ਜੀ। ਇਹਦੇ ਨਾਲ ਵੀ ਜਿਹੜੀ ਆ ਬਲੈਕ ਬਾਟਮ ਰਹੇਗੀ, ਬਲੈਕ ਇਹਦੇ ਨਾਲ ਬਾਟਮ ਰਹੇਗੀ ਜੀ। ਇਹ ਇਹਦਾ ਦੁਪੱਟਾ ਹੈ ਜੀ, ਬਹੁਤ ਸੋਹਣਾ। ਠੀਕ ਆ ਜੀ। ਪ੍ਰਿੰਟਡ ਬਹੁਤ ਸੋਹਣਾ ਪ੍ਰਿੰਟ ਦੁਪੱਟਾ ਹੈ ਜੀ। ਠੀਕ ਹੈ ਜੀ। ਓਨਲੀ ਚਾਰ ਹਜ਼ਾਰ ਇਹਦੀ ਪ੍ਰਾਈਸਿੰਗ ਰਹੇਗੀ ਜੀ। ਠੀਕ ਆ ਜੀ। ਬਲੈਕ ਇਹਦੇ ਨਾਲ ਬਾਟਮ ਰਹੇਗੀ। ਠੀਕ ਆ। ਨੈਕਸਟ ਜਿਹੜਾ ਸੂਟ ਆ ਸਾਡਾ, ਇਹ ਵੀ ਕਰੇਪ ਫੈਬਰਿਕ ਤੇ ਰਹੇਗਾ। ਇਹ ਆਲ ਓਵਰ ਜਿਹੜਾ ਆ ਫੈਬਰਿਕ ਰਹੇਗਾ ਜੀ। ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਪਿਆਰਾ ਫਰੋਜ਼ੀ ਔਰ ਬਲੂ ਦਾ ਕੰਬੀਨੇਸ਼ਨ ਹੈ। ਬਹੁਤ ਸੋਹਣਾ ਆਲ ਓਵਰ ਪ੍ਰਿੰਟ ਰਹੇਗਾ ਜੀ ਇਹਦਾ। ਠੀਕ ਹੈ ਜੀ। ਇਹਦੇ ਨਾਲ ਵੀ ਜਿਹੜੀ ਆ ਪ੍ਰਿੰਟ, ਜਿਹੜੀ ਇਹਦੇ ਨਾਲ ਪ੍ਰਿੰਟ ਦੁਪੱਟਾ ਰਹੇਗਾ, ਬਹੁਤ ਸੋਹਣਾ ਪ੍ਰਿੰਟ ਦੁਪੱਟਾ। ਠੀਕ ਆ ਜੀ। ਬਹੁਤ ਸੋਹਣਾ, ਇਹ ਵੀ ਬਹੁਤ ਪਿਆਰਾ ਪ੍ਰਿੰਟ ਆ ਕਰੇਪ ਦਾ, ਅਮੀਰੀ ਜਿਹਾ, ਬਹੁਤ ਸੋਹਣਾ। ਠੀਕ ਆ ਜੀ। ਇਹਦੇ ਨਾਲ ਜਿਹੜੀ ਆ ਪਲੇਨ ਫਰੋਜ਼ੀ ਬਾਟਮ ਰਹੇਗੀ ਜੀ। ਠੀਕ ਆ ਜੀ। ਇਹਦਾ ਇਹਦੀ ਕਾਸਟ ਵੀ ਚਾਰ ਹਜ਼ਾਰ ਰਹੇਗੀ। ਜਿਹੜਾ ਨੈਕਸਟ ਆ ਜੀ, ਇਹ ਸ਼ਿਫੋਨ ਤੇ ਹੈ ਜੀ। ਬਹੁਤ ਹੀ ਪਤਲਾ ਜਿਹਾ ਫੈਬਰਿਕ ਆ। ਠੀਕ ਆ ਜੀ। ਇਹ ਆਲ ਓਵਰ ਜਿਹੜਾ ਆ ਇਹ ਹੈਂਡ ਪੇਂਟ ਦਾ ਪੀਸ ਹੈ ਜੀ। ਆਲ ਓਵਰ ਹੈਂਡ ਪੇਂਟ ਦਾ ਪੀਸ ਆ। ਠੀਕ ਆ ਜੀ। ਇਹਦੇ ਨਾਲ ਹੈਂਡ ਪੇਂਟ ਦਾ ਹੀ ਦੁਪੱਟਾ ਆਏਗਾ ਜੀ। ਵਾਈਟ ਕਲਰ ਹੈਂਡ ਪੇਂਟ ਦਾ ਹੀ ਦੁਪੱਟਾ ਆਏਗਾ ਜੀ। ਠੀਕ ਆ ਜੀ। ਹੈਂਡ ਪੇਂਟ ਦਾ ਹੀ ਇਹਦਾ ਸ਼ਰਟ ਪੀਸ ਆ ਤੇ ਹੈਂਡ ਪੇਂਟ ਦਾ ਹੀ ਇਹਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਇਹ ਵੀ ਸੂਟ ਹੈ ਜੀ। ਇਹਦੇ ਨਾਲ ਵਾਈਟ ਬਾਟਮ ਆਏਗੀ ਜੀ। ਠੀਕ ਹੈ ਜੀ। ਵਾਈਟ ਇਹਦੇ ਨਾਲ ਬਾਟਮ ਆਏਗੀ ਜੀ।
ਠੀਕ ਹੈ। ਆਸ ਕਰਦੀ ਹਾਂ ਕਿ ਤੁਹਾਨੂੰ ਇਹ ਅੱਛੇ ਲੱਗੇ ਹੋਣਗੇ। ਅੱਛੇ ਲੱਗੇ ਹੋਣ ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਾਡਾ ਨੰਬਰ ਆ ਜੀ ਅੱਠ ਦੋ ਅੱਠ ਤਿੰਨ ਅੱਠ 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 ਨੌਂ ਜ਼ੀਰੋ ਇੱਕ। ਤੇ ਅਸੀਂ ਇਹਦਾ ਕਾਸਟ ਪੰਤਾਲੀ ਸੌ ਸੀ, ਅਸੀਂ ਡਿਸ ਦੀਵਾਲੀ ਡਿਸਕਾਊਂਟ ਕਰਕੇ ਚਾਰ ਹਜ਼ਾਰ ਇਹਦੀ ਕਾਸਟ ਰੱਖੀ ਆ। ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਸਾਡਾ ਨੰਬਰ ਨੋਟ ਕਰ ਲਓ ਫਿਰ ਤੋਂ, ਅੱਠ ਦੋ ਅੱਠ ਤਿੰਨ ਅੱਠ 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 ਨੌਂ ਜ਼ੀਰੋ ਇੱਕ ਸਾਡਾ WhatsApp number ਆ ਜੀ। ਇਸੇ ਦੇ ਨਾਲ ਆਪਾਂ ਆਪਣਾ ਵੀਡੀਓ ਐਂਡ ਕਰਦੇ ਹਾਂ। ਓਕੇ ਜੀ, thank you.